ਖਬਰ ਸਾਹਮਣੇ ਆ ਰਹੀ ਹੈ ਜ਼ਿਲ੍ਹਾ ਤਰਨਤਾਰਨ ਤੋਂ, ਜਿੱਥੇ ਕਿ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ ਪਾਣੀ ਦੇ ਟੈਂਕੀ ਦੇ ਵਿੱਚੋਂ। ਜੀ ਹਾਂ, ਪਿਛਲੇ 3 ਦਿਨਾਂ ਤੋਂ ਇਹ ਨੌਜਵਾਨ ਲਾਪਤਾ ਸੀਗਾ, ਜਿਸ ਤੋਂ ਬਾਅਦ ਜਦੋਂ ਇਸ ਦੀ ਤਲਾਸ਼ ਕੀਤੀ ਗਈ ਤਾਂ ਪਾਣੀ ਦੇ ਟੈਂਕੀ ਦੇ ਵਿੱਚੋਂ ਜਿਹੜੀ ਇਸ ਦੀ ਲਾਸ਼ ਬਰਾਮਦ ਹੋਈ। ਗਰਮੀ ਦੇ ਕਾਰਨ ਲਾਸ਼ ਨੂੰ ਕੀੜੇ ਪੈ ਗਏ ਸੀਗੇ ਤੇ ਜਿਹੜੀ ਬਦਬੂ ਹੈ ਉਹ ਲਾਸ਼ ਦੇ ਵਿੱਚ ਆਉਣ ਲੱਗ ਗਈ ਸੀ। ਤੇ ਜਦੋਂ ਇਸ ਮਾਮਲੇ ਦਾ ਪਤਾ ਲੱਗਿਆ ਤਾਂ ਮੌਕੇ ਤੇ ਹੀ ਪੁਲਿਸ ਨੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਪਰਿਵਾਰਿਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਸ਼ੁਰੂ ਕੀਤੀ ਜਾਵੇਗੀ। ਤੇ ਕੀ ਕੁਝ ਉਹਨਾਂ ਦੇ ਰਿਸ਼ਤੇਦਾਰਾਂ ਦੇ ਵੱਲੋਂ ਤੇ ਦੋਸਤਾਂ ਦੇ ਵੱਲੋਂ ਤੇ ਪੁਲਿਸ ਵੱਲੋਂ ਕਿਹਾ ਜਾ ਰਿਹਾ, ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਗੁੰਮ ਸੀ।
ਤੇ ਕੀ ਗੱਲ ਕੀ ਹੋਈ ਹੈ?
ਗੱਲ ਕੀ ਹੋਈ ਹੈ ਜੀ, ਲੱਭਣ ਡੇ ਨੂੰ ਸਵੇਰ ਦੇ ਲੱਭਣ ਡਿਆ। ਮੈਨੂੰ ਫੋਨ ਅਚਾਨਕ ਹੀ ਆਇਆ, ਕਹਿੰਦੇ ਵੀ ਕੱਲ ਦਾ ਲੱਭਣ ਨਹੀਂ ਡਿਆ ਤੇ ਤੁਸੀਂ ਮਾੜਾ ਜਿਹਾ ਤੁਹਾਡੇ ਕੋਲ ਤਾਂ ਨਹੀਂ ਆਇਆ? ਤੇ ਮੈਂ ਕਿਹਾ ਨਹੀਂ, ਆਂਦੇ ਰਾਤ ਦਾ ਹੀ ਗਾਇਬ ਆ। ਤੇ ਨਾਲ ਦੀ ਫਿਰ ਕਹਿੰਦੀ ਵੀ ਮਾੜਾ ਜਿਹਾ ਹੋ ਜਾਈਏ। ਤੇ ਅਸੀਂ ਫਿਰ ਆਏ ਤੇ ਮੁੰਡੇ ਹੀ ਆਏ ਨਾਲ ਹੀ ਮੇਰੇ, ਤੇ ਅਸੀਂ ਜਾ ਕੇ ਉਧਰ ਵੇਖ ਕੇ ਆਏ, ਜਿਹਦੇ ਮੁੰਡੇ ਨੇ ਸਾਨੂੰ ਦੱਸਿਆ ਵਾ ਕਿ ਮੇਰੇ ਨਾਲ ਹੀ, ਕਹਿੰਦਾ ਮੈਂ ਇਹਨੂੰ ਇੱਥੇ ਤਾਰ ਕੇ ਆਇਆ ਵਾਂ। ਉਹ ਮੁੰਡੇ ਨੇ ਸਾਨੂੰ ਦੱਸ ਵੀ ਦਿੱਤਾ ਵੀ ਜਾ ਕੇ ਦਰਾਜ ਇੱਧਰ ਹੀ ਚੇਲੇ ਕੇ ਦਰਾਜ ਗੱਲ ਵੇਖੋ, ਉੱਥੇ ਤੁਹਾਨੂੰ ਲੱਭ ਜਾਣਾ ਵਾ।
ਰਾਜੀਆਂ ਦਰੂਜੀਆਂ ਵਾਲੇ ਵੇਖੋ ਤੇ ਅਸੀਂ ਬਾਕੀ ਨਹਿਰਾਂ ਨੂਰਾਂ ਦੇ ਵੇਖ ਕੇ ਆਏ, ਪੁੱਛ ਗਿੱਛ ਕਰਕੇ ਆਏ।
ਅਸੀਂ ਇੱਧਰੋਂ ਨਹਿਰਾਂ ਨੂਰਾਂ ਤੇ ਸਾਰੇ ਲੱਭ ਲੁੱਭ ਆਏ, ਇੱਧਰੋਂ ਸਾਰੇ ਪੁੱਛ ਗਿੱਛ ਆਏ ਵੀ ਇੱਧਰ ਨੂੰ ਆਇਆ ਕਿ ਨਹੀਂ ਆ।
ਹੂੰ।
ਤੇ ਬਾਅਦ ਚ ਉੱਧਰੋਂ ਸਾਨੂੰ ਲੱਭਾ ਨਹੀਂ। ਤੇ ਮੈਂ ਇਹਨਾਂ ਮੁੰਡੇ ਨੂੰ ਅਚਾਨਕ ਹੀ ਕਿਹਾ, ਮੈਂ ਕਿਹਾ ਯਾਰ ਇੱਕ ਵਾਰੀ ਨਾ, ਮੈਂ ਕਿਹਾ ਇੱਥੇ ਵੇਖ ਲਈਏ, ਕਿਸੇ ਨੇ ਚਲੋ ਲੱਭਣ ਹੀ ਡਿਆ, ਕਿਸੇ ਨੇ ਕਤਲ ਕਰਕੇ ਨਾ ਸੁੱਟਤਾ ਹੋਏ ਇੱਧਰ।
ਹੂੰ।
ਤੇ ਅਚਾਨਕ ਆਪਾਂ ਉੱਥੇ ਮੋਟਰਸਾਈਕਲ ਲਾ ਤਾ ਤੇ ਉਹ ਮੁੰਡਾ ਇਹਨੇ ਆਣ ਕੇ ਵੇਖ ਲਿਆ, ਕਹਿੰਦਾ ਵੀ ਆਹ ਹੀ ਪਿਆ।
ਅੱਛਾ। ਅੱਛਾ।
ਤੇ ਅਸੀਂ ਫਿਰ ਮੋਟਰਸਾਈਕਲ ਉੱਥੇ ਲਾ ਕੇ ਤੇ ਅਸੀਂ ਵੇਖਿਆ।
ਕੀ ਨਾਂ ਕੀ ਹੈ ਇਹਦਾ, ਵੀਰ ਦਾ ਨਾਮ ਕੀ ਹੈ?
ਇਹਦੇ ਨਾਲ ਸਲਾਸ ਸੀ।
ਇਹ ਕੁਆਰਾ ਸੀ ਜਾਂ?
ਕੁਵਾਰਾ ਜੀ।
ਅੱਛਾ।
ਕੀ ਨਾਂ?
ਮੇਰਾ ਨਾਮ ਮਾਨੂਵੇਲ ਜੀ।
ਅੱਛਾ, ਜਿਹੜਾ ਇੱਥੇ ਇੱਕ ਲਾਸ਼ ਮਿਲੀ, ਉਹ ਕੀ ਲੱਗਦੇ ਤੁਹਾਡੇ?
ਮੇਰਾ ਭਤੀਜਾ ਜੀ।
ਕੀ ਮਸਲਾ ਕੀ ਹੋਇਆ, ਕੋਈ ਪਤਾ ਲੱਗਾ ਇਹ ਗੱਲ ਦਾ?
ਮਸਲਾ ਕੱਲ ਜੀ ਕਿ ਮੁੰਡਾ ਲੈ ਗਿਆ ਇਹਨੂੰ ਅਰਸ਼ ਨਾਂ ਦਾ, ਘਰੇ ਮੋਟਰਸਾਈਕਲ ਦਾ ਡੱਕ ਕੇ ਆਪ ਨਾਲ ਬਹਾ ਕੇ ਲੈ ਗਿਆ।
ਉਹ ਕਿੱਥੋਂ ਦਾ ਮੁੰਡਾ ਅਰਸ਼?
ਉਹ ਉੱਥੋਂ ਲੱਗ ਹੋਈਆਂ ਸਾਡੇ।
ਅੱਛਾ।
ਤੇ ਮੁੜ ਕੇ ਕੱਲ ਦਾ ਹੀ ਲਾਪਤਾ ਜੀ।
ਤੁਸੀਂ ਉਸ ਮੁੰਡੇ ਨਾਲ ਬਾਅਦ ਸੰਪਰਕ ਕੀਤੇ ਕੋਈ ਕਿ ਨਹੀਂ?
ਕੀਤਾ ਸੀ, ਉਹਨਾਂ ਗਿਆ ਸੀ, ਉਹ ਕਹਿੰਦਾ ਮੈਨੂੰ ਨਹੀਂ ਪਤਾ, ਆਹ ਸਾਈਡ ਤੇ ਜਾ ਕੇ ਦੇਖ ਲਓ, ਦਰਾਜਕੇ ਵਾਲੀ ਸਾਈਡ ਤੇ ਜਿੱਥੇ ਦੀ ਡੈੱਡ ਬੋਡੀ ਪੜੀ।
ਅੱਛਾ, ਤੇ ਤੁਹਾਨੂੰ ਇਹ ਕਦੋਂ ਪਤਾ ਲੱਗਾ ਵੀ ਡੈੱਡ ਬੋਡੀ ਉੱਥੇ ਪਈ ਹੈ?
ਇਹ ਸਾਡੇ ਮੁੰਡੇ ਲੱਭਦੇ ਪਏ ਇਹਨੂੰ ਸਾਰੀ ਜਗ੍ਹਾ ਤੇ।
ਅੱਛਾ।
ਤੇ ਉੱਥੇ ਕਿਤੇ ਨਹੀਂ ਮਿਲਿਆ ਤੇ ਫਿਰ ਜਾਣ ਲੱਗੇ ਇੱਥੇ ਉਹਨਾਂ ਵੇਖਿਆ ਤੇ ਇੱਥੇ ਡੈੱਡ ਬੋਡੀ ਉਹਦੀ।
ਤੁਹਾਨੂੰ ਹੁਣ ਪਤਾ ਲੱਗਾ ਇਹ ਗੱਲ ਇਹ ਕੱਲ੍ਹ ਦੀ ਆ ਲੈ ਕੇ ਗਿਆ?
ਹਾਂਜੀ, ਕੱਲ ਦੀ।
ਕੱਲ੍ਹ ਕਿੰਨੇ ਕੁ ਵਜੇ ਦਾ ਵਾਕਿਆ?
ਕੱਲ 12 ਕੁ ਵਜੇ ਦਾ।
ਦੁਪਹਿਰ ਦਾ?
ਹਾਂਜੀ।
ਸਾਲਸ ਮਸੀਹ ਹੈਗਾ, ਕੱਲ ਦਾ ਆਪਣੇ ਦੋਸਤਾਂ ਦੇ ਨਾਲ ਗਿਆ ਸੀਗਾ ਤੇ ਕੱਲ ਦਾ ਹੀ ਮਿਸਿੰਗ ਹੈ। ਤੇ ਜਿਹੜੇ ਵਾਰਸ ਆ ਉਹ ਲੱਭਦੇ ਫਿਰ ਰਹੇ ਸੀ। ਜਦੋਂ ਇਹ ਚੇਲੇ ਦੇ ਬਾਹਰ ਜਿਹੜੀ ਆ ਪਾਣੀ ਵਾਲੀ ਟੈਂਕੀ ਦਾ ਕਮਰਾ ਚੈੱਕ ਕੀਤਾ ਤੇ ਇਹਦੇ ਵਿੱਚ ਇਹਦੀ ਡੈੱਡ ਬੋਡੀ ਪਈ ਸੀ ਤੇ ਇਹਦੇ ਹੈੱਡ ਦੇ ਵਿੱਚੋਂ ਜਿਹੜਾ ਬਲੀਡਿੰਗ ਵੀ ਹੋਈ ਹੋਈ ਹੈ। ਤੇ ਸ਼ੰਕਾ ਜ਼ਾਹਰ ਇਹੋ ਕੀਤੀ ਜਾ ਰਹੀ ਹੈ ਵੀ ਇਹ ਕਤਲ ਕਰਕੇ ਇਹਨੂੰ ਇੱਥੇ ਸੁੱਟਿਆ ਗਿਆ, ਕਿਉਂਕਿ ਗਰਮੀ ਦਾ ਸੀਜ਼ਨ ਆ ਤੇ ਕੱਲ ਦੀ ਬੋਡੀ ਇੱਥੇ ਆ ਤੇ ਸਮੈਲ ਵੀ ਦੇ ਗਈ ਆ। ਅਸੀਂ ਇਹਨਾਂ ਦੇ ਵਾਰਸਾਂ ਨੂੰ ਉਡੀਕ ਰਹੇ ਆ, ਇਹਨਾਂ ਦੀ ਸਟੇਟਮੈਂਟ ਤੇ ਜੋ ਇਹ ਸਟੇਟਮੈਂਟ ਦਿੰਦੇ ਉਹਦੇ ਮੁਤਾਬਕ ਕਾਰਵਾਈ ਕਰਕੇ ਤੇ ਇਹਦੀ ਜਿਹੜੀ ਨੈਕਸਟ ਇਨਵੈਸਟੀਗੇਸ਼ਨ ਆ ਉਹ ਅਮਲ 'ਚ ਲਿਆਂਦੀ ਜਾਊਗੀ ਤੇ ਡੈੱਡ ਬੋਡੀ ਜਿਹੜੀ ਆ ਉਹ ਡੈੱਡ ਹਾਊਸ ਭੇਜ ਕੇ ਤੇ ਇਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ।